ਉਤਪਤ ਦੀ ਪੋਥੀ ਉਹਦੇ ਜਦੋਂ ਅਸੀਂ ਤਿੰਨ ਅਧਿਆਇ ਤੇ ਉਹਦੇ ਅਸੀਂ ਅੱਠ ਵਚਨ ਨੂੰ ਪੜ੍ਹਦੇ ਹਾਂ, ਤੇ ਆਦਮ ਹਵਾ ਜਿਹੜੇ ਆ ਬਾਗ ਅਦਨ ਵਿੱਚ ਰਹਿੰਦੇ ਸੀ, ਤੇ ਬਾਗ ਅਦਨ ਵਿੱਚ ਪਰਮੇਸ਼ਵਰ ਉਹਨਾਂ ਨੂੰ ਮਿਲਣ ਵਾਸਤੇ ਆਉਂਦਾ ਸੀ। ਪੜ੍ਹੀਏ।
ਉਹਨਾਂ ਨੇ ਯਹੋਵਾ ਪਰਮੇਸ਼ਰ ਦੀ ਆਵਾਜ਼ ਸੁਣੀ ਜਦ ਉਹ ਬਾਗ ਵਿੱਚ ਠੰਡੇ ਵੇਲੇ ਫਿਰਦਾ ਸੀ।
ਹਾਂ, ਪਰਮੇਸ਼ਵਰ ਕੀ ਕਰਦਾ ਸੀ? ਬਾਗ ਦੇ ਵਿੱਚ ਠੰਡੇ ਵੇਲੇ ਆਉਂਦਾ ਹੁੰਦਾ ਸੀ ਉਹਨਾਂ ਨੂੰ ਮਿਲਣ ਵਾਸਤੇ। ਆਦਮ ਤੇ ਹਵਾ ਨੂੰ ਠੰਡੇ ਵੇਲੇ ਮਿਲਣ ਵਾਸਤੇ ਆਉਂਦਾ ਸੀ। ਤੋ ਠੰਡੇ ਵੇਲੇ ਪ੍ਰਾਰਥਨਾ, ਉਹਨਾਂ ਦੇ ਨਾਲ ਮਿਲਾਪ ਕਰਦਾ ਸੀ। ਇਸੇ ਕਰਕੇ ਦਾਊਦ ਨੇ ਕਿਹਾ, ਜਿਵੇਂ ਕੁਰਬਾਨੀ ਸਾਮਾਂ ਦੀ ਹੋਵੇ, ਹੱਥ ਚੁੱਕ ਤੇਰੇ ਵੱਲ ਮੰਗਾਂ ਦੁਆ। ਤੋ ਇਹ ਜਿਹੜੀ ਸਾਮਾਂ ਦੇ ਵੇਲੇ, ਸਵੇਰ ਦਾ ਵੇਲਾ, ਭਾਵੇਂ ਗਰਮੀਆਂ ਹੋਣ ਭਾਵੇਂ ਸਰਦੀਆਂ ਹੋਣ, ਇਹ ਠੰਡਾ ਵੇਲਾ ਹੁੰਦਾ। ਬੋਲੇ ਹਾਲੇਲੂਇਆ। ਸਵੇਰ ਵੇਲਾ ਤੇ ਸ਼ਾਮ ਵੇਲਾ, ਇਹ ਦੋਵੇਂ ਜਿਹੜੇ ਆ ਵੇਲੇ ਆ, ਤੋ ਇਹਨਾਂ ਵੇਲਿਆਂ ਦੇ ਵਿੱਚ ਪ੍ਰਾਰਥਨਾ ਕਰਨੀ ਬਹੁਤ ਜ਼ਰੂਰੀ ਹੈ। ਸਵੇਰ ਵੇਲੇ ਦੀ ਪ੍ਰਾਰਥਨਾ, ਸ਼ਾਮ ਵੇਲੇ ਦੀ ਪ੍ਰਾਰਥਨਾ। ਔਰ ਪਰਮੇਸ਼ਵਰ ਜਦੋਂ ਸ਼ੁਰੂ ਦੇ ਬਾਗ ਅਦਨ ਦੇ ਵਿੱਚ ਵੀ ਖੁਦਾ ਉਹਨਾਂ ਨੂੰ ਮਿਲਣ ਵਾਸਤੇ ਆਉਂਦਾ ਸੀ, ਸਵੇਰ ਵੇਲੇ ਵੀ ਸ਼ਾਮ ਵੇਲੇ ਵੀ। ਆਦਮ ਤੇ ਹਵਾ ਨੂੰ ਮਿਲਣ ਵਾਸਤੇ ਗਿਆ ਤੇ ਆਦਮ ਹਵਾ ਨੂੰ ਮਿਲਦਾ ਸੀ, ਹਰ ਸਵੇਰ ਨੂੰ ਹਰ ਸ਼ਾਮ ਨੂੰ ਮਿਲਦਾ ਹੁੰਦਾ ਸੀ, ਤੇ ਉਸ ਦਿਨ ਵੀ ਮਿਲਣ ਵਾਸਤੇ ਆਇਆ। ਇਹਦਾ ਅਰਥ ਕਿ ਸਵੇਰ ਵੇਲੇ ਜਾਂ ਸ਼ਾਮ ਵੇਲੇ ਖੁਦਾਵੰਦ ਠੰਡੇ ਵੇਲੇ ਮਿਲਦਾ ਹੈ। ਬੋਲੇ ਹਾਲੇਲੂਇਆ। ਤੋ ਜਿਹੜੀ ਸਾਡੀ ਸਵੇਰ ਦੀ ਪ੍ਰਾਰਥਨਾ, ਇਸੇ ਕਰਕੇ ਦਾਊਦ ਨੇ ਬੋਲਿਆ, ਤੜਕੇ ਮੈਂ ਤੈਨੂੰ ਢੂੰਡਾਂ ਯਾ ਰੱਬ ਮੇਰੇ ਖੁਦਾਇਆ। ਜਦੋਂ ਅਸੀਂ ਸਵੇਰੇ ਉੱਠਦਿਆਂ ਸਾਰ ਆਪਣੀਆਂ ਸੋਚਾਂ, ਆਪਣੇ ਧਿਆਨ, ਆਪਣੇ ਵਿਚਾਰ ਪ੍ਰਭੂ ਦੀ ਤਰਫ ਲੈ ਕੇ ਜਾਂਦੇ ਹਾਂ, ਤੇ ਪ੍ਰਭੂ ਵੀ ਸਾਨੂੰ ਦੇਖਦਾ ਆ ਵੀ ਮੇਰੇ ਲੋਕ ਮੇਰੇ ਵੱਲ ਧਿਆਨ ਦੇਣ। ਔਰ ਅਸੀਂ ਜਦੋਂ ਖੁਦਾ ਦੇ ਨਾਲ ਮਿਲਾਪ ਕਰ ਲੈਂਦੇ ਹਾਂ, ਪ੍ਰਭੂ ਦੇ ਨਾਲ ਮਿਲਾਪ ਕਰ ਲੈਂਦੇ ਹਾਂ, ਪ੍ਰਭੂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ, ਤੇ ਉਹਦੇ ਨਾਲ ਕੀ ਹੁੰਦਾ ਹੈ? ਪਰਮੇਸ਼ਵਰ ਦਾ ਰਹਿਮ ਸਾਡੇ ਉੱਤੇ ਬਣ ਜਾਂਦਾ, ਪ੍ਰਭੂ ਦੀ ਵੀ ਨਿਗਾਹ ਸਾਡੇ ਉੱਤੇ ਬਣ ਜਾਂਦੀ ਹੈ। ਤੇ ਜੇਕਰ ਅਸੀਂ ਸਵੇਰੇ ਪ੍ਰਾਰਥਨਾ ਨਹੀਂ ਕਰਦੇ, ਪ੍ਰਭੂ ਦੀ ਹਜ਼ੂਰੀ ਨੂੰ ਨਹੀਂ ਸਮਝਦੇ, ਉਹਦੇ ਅੱਗੇ ਬੇਨਤੀਆਂ ਪ੍ਰਾਰਥਨਾ ਨਹੀਂ ਕਰਦੇ, ਉਹ ਆਉਂਦਾ ਆ, ਉਹ ਆਉਂਦਾ ਆ ਤੇ ਵੇਖਦਾ ਆ ਵੀ ਇਹ ਮੇਰੇ ਨਾਲ ਗੱਲਬਾਤ ਕਰਕੇ ਰਾਜੀ ਨਹੀਂ, ਤੇ ਫਿਰ ਪਰਮੇਸ਼ਵਰ ਜਿਹੜਾ ਉਹ ਚਲੇ ਜਾਂਦਾ। ਬੰਦਾ ਜਿਵੇਂ ਆਦਮ ਤੇ ਹਵਾ ਸੀ, ਮਿਲਣ ਵਾਸਤੇ ਆਇਆ, ਕਹਿੰਦਾ ਆਦਮ ਤੂੰ ਕਿੱਥੇ ਆ? ਉਹ ਲੁਕ ਗਿਆ ਸੀ, ਚਲ ਗਿਆ ਸੀ ਤੂੰ। ਬੰਦਾ ਅੱਜ ਵੀ ਪਰਮੇਸ਼ਵਰ ਆਵਾਜ਼ ਦਿੰਦਾ, ਪਰ ਬੰਦਾ ਚਲੇ ਜਾਂਦਾ, ਲਾਂਭੇ ਦੂਰ ਗਿਆ ਹੁੰਦਾ। ਕਾਰਨ ਉਹਦਾ ਕੀ? ਵੀ ਆਪਣੀਆਂ ਗਲਤੀਆਂ, ਆਪਣੀਆਂ ਭੁੱਲਣਾ ਦੇ ਵਿੱਚ ਦੂਰ ਚਲੇ ਜਾਂਦਾ ਰੱਬ। ਪਰ ਸਾਨੂੰ ਉੱਠ ਕੇ ਆਪਣੇ ਆਪ ਨੂੰ ਇਕਰਾਰ ਕਰਕੇ ਪ੍ਰਭੂ ਦੀ ਹਜ਼ੂਰੀ ਵਿੱਚ ਸਵੇਰੇ ਬੈਠਣਾ ਚਾਹੀਦਾ। ਜਦੋਂ ਪ੍ਰਾਰਥਨਾ ਕਰਾਂਗੇ, ਸਵੇਰੇ ਦੁਆ ਕਰਾਂਗੇ, ਪ੍ਰਭੂ ਦੀ ਹਜ਼ੂਰੀ ਵਿੱਚ ਬੈਠਾਂਗੇ, ਤੇ ਸਾਡਾ ਦਿਨ ਬਹੁਤ ਵਧੀਆ ਵਧੀਆ ਬਤੀਤ ਹੋਵੇਗਾ। ਔਰ ਠੰਡੇ ਵੇਲੇ ਮਿਲਦਾ ਸੀ। ਯਿਸੂ ਦਾ ਵੀ ਕੰਮ ਸੀ ਵੀ ਸ਼ਾਮਾਂ ਵੇਲੇ ਭਾਵੇਂ ਸਵੇਰ ਵੇਲੇ ਪ੍ਰਾਰਥਨਾ ਕਰਨੀ। ਜਦੋਂ ਤੁਸੀਂ ਲੂਕਾ ਦੀ ਅੰਜੀਲ ਸੁਣੋਗੇ ਤੇ ਉਹਦੇ ਵਚਨ ਦੇ ਵਿੱਚ ਵੀ ਲਿਖਿਆ ਆ ਕਿ ਯਿਸੂ ਪ੍ਰਾਰਥਨਾ ਕਰਨ ਵਾਸਤੇ ਜਾਂਦਾ ਸੀ। ਬੋਲੇ ਹਾਲੇਲੂਇਆ, ਹਾਲੇਲੂਇਆ। ਯਿਸੂ ਪ੍ਰਾਰਥਨਾ ਕਰਨ ਵਾਸਤੇ, ਔਰ ਉਹ ਉੱਠਦਾ ਸੀ ਤੇ ਕੰਮ ਕੰਮ ਕਰਕੇ ਸ਼ਾਮ ਦੇ ਵੇਲੇ, ਜਦੋਂ ਠੰਡਾ ਵੇਲਾ, ਸ਼ਾਮ ਦੇ ਵੇਲੇ ਵੀ ਪ੍ਰਾਰਥਨਾ ਕਰਨੀ, ਇਹ ਵੀ ਜ਼ਰੂਰੀ ਆ। ਜਦੋਂ ਤੁਸੀਂ ਲੂਕਾ ਦੀ ਅੰਜੀਲ ਛੇ ਅਧਿਆਇ ਤੇ ਬਾਰਾਂ ਵਚਨ ਪੜ੍ਹੀਏ, ਛੇ ਦਾ ਬਾਰਾਂ ਪੜ੍ਹੋ ਜੀ। ਤੋ ਉਨੀ ਦਿਨੀ ਅਜਿਹਾ ਹੋਇਆ, ਔਰ ਉਨੀ ਦਿਨੀ ਅਜਿਹਾ ਹੋਇਆ ਜੋ ਉਹ ਪ੍ਰਾਰਥਨਾ ਪ੍ਰਾਰਥਨਾ ਕਰਨ ਲਈ ਪਹਾੜ ਉੱਤੇ ਗਿਆ। ਸਾਮਾਂ ਵੇਲੇ ਪ੍ਰਾਰਥਨਾ ਕਰਨ ਵਾਸਤੇ ਗਿਆ ਯਿਸੂ ਮਸੀਹ। ਤੇ ਬਾਈਬਲ ਦੇ ਵਿੱਚ ਲਿਖਿਆ ਪ੍ਰਾਰਥਨਾ ਹੀ ਉਹਨੇ ਜਦੋਂ ਸ਼ਾਮ ਵੇਲੇ ਕੀਤੀ, ਰਾਤ ਵੇਲੇ ਦੁਆ ਕੀਤੀ ਸ਼ੁਰੂ। ਤੇ ਜੇ ਅਸੀਂ ਸ਼ਾਮ ਵੇਲੇ ਪ੍ਰਾਰਥਨਾ ਨਹੀਂ ਕਰਦੇ, ਸ਼ਾਮ ਵੇਲੇ ਦੁਆ ਨਹੀਂ ਕਰਦੇ, ਤੇ ਸਾਡੀ ਰਾਤ ਜਿਹੜੀ ਹੈ ਉਹ ਬਹੁਤ ਜ਼ਿਆਦਾ ਔਖੀ, ਡਰਾਉਣੀ, ਫਿਕਰਾਂ ਵਾਲੀ, ਬੋਝ ਵਾਲੀ ਹੁੰਦੀ ਹੈ। ਔਰ ਸਾਨੂੰ ਕੀ ਕਰਨਾ ਚਾਹੀਦਾ? ਰਾਤ ਵੇਲੇ ਵੀ ਪ੍ਰਾਰਥਨਾ ਕਰਨੀ। ਉਹਨੇ ਦਾਊਦ ਨੇ ਸੀਗਾ, ਜਿਵੇਂ ਕੁਰਬਾਨੀ ਸਾਮਾਂ ਦੀ ਹੋਵੇ, ਹੱਥ ਚੁੱਕ ਤੇਰੇ ਵੱਲ ਮੰਗਾ ਦੁਆ। ਜਿਹੜੀ ਸਾਮਾਂ ਦੀ ਪ੍ਰਾਰਥਨਾ, ਬੋਲੋ ਕਿਹੜੀ ਪ੍ਰਾਰਥਨਾ? ਸਾਮ ਦੀ ਪ੍ਰਾਰਥਨਾ। ਇਹ ਵੀ ਜ਼ਰੂਰੀ ਹੈ। ਜੇ ਅਸੀਂ ਪ੍ਰਾਰਥਨਾ ਨਹੀਂ ਕਰਦੇ ਤੇ ਕਈ ਬਿਮਾਰੀਆਂ ਜਿਹੜੀਆਂ ਸਾਨੂੰ ਰਾਤ ਆ ਕੇ ਫੜਦੀਆਂ ਆ।
ਬੋਲੋ, ਕਿਹੜੇ ਟਾਈਮ ਨਾਲ ਆ ਕੇ ਫੜ ਲੈਂਦੀਆਂ? ਰਾਤ ਫੜਦੀਆਂ, ਦਿਨੇ ਚੜ੍ਹੇ ਅਸੀਂ ਬਿਮਾਰ ਹੁੰਦੇ ਆ। ਸੌਂਦੇ ਠੀਕ ਆ ਪਰ ਦਿਨੇ ਚੜ੍ਹਦੇ ਨੂੰ ਬਿਮਾਰ। ਉਹਦਾ ਕਾਰਨ ਕੀ? ਵੀ ਰਾਤ ਪ੍ਰਾਰਥਨਾ ਨਹੀਂ ਹੁੰਦੀ, ਪ੍ਰਾਰਥਨਾ ਦੁਆ ਨਹੀਂ ਹੁੰਦੀ। ਦੁਆ ਇੱਕ ਦਵਾਈ ਹੁੰਦੀ ਹੈ। ਜਿਵੇਂ ਆਪਾਂ ਦਵਾਈ ਲੈਂਦੇ ਆ ਰੋਗਾਂ ਤੋਂ ਠੀਕ ਹੋਣ ਵਾਸਤੇ ਦਵਾਈ ਲੈਂਦੇ ਆ, ਇਸੇ ਤਰ੍ਹਾਂ ਨਰੋਇਆ ਹੋਣ ਵਾਸਤੇ ਸ਼ਾਮ ਦੀ ਪ੍ਰਾਰਥਨਾ ਵੀ ਬਹੁਤ ਜ਼ਰੂਰੀ ਹੈ। ਬੋਲੋ, ਕਿਹੜੀ ਪ੍ਰਾਰਥਨਾ? ਸ਼ਾਮਾਂ ਦੀ ਪ੍ਰਾਰਥਨਾ। ਤੇ ਸ਼ਾਮਾਂ ਦੀ ਪ੍ਰਾਰਥਨਾ ਵੀ ਸਾਡੇ ਜੀਵਨ ਦੇ ਵਿੱਚ ਹੋਣੀ ਬਹੁਤ ਜ਼ਰੂਰੀ ਹੈ, ਲਾਜ਼ਮੀ। ਜਦੋਂ ਅਸੀਂ ਸ਼ਾਮ ਦੀ ਪ੍ਰਾਰਥਨਾ ਕਰਦੇ ਹਾਂ, ਰਾਤ ਨੂੰ ਪ੍ਰਭੂ ਦੇ ਨਾਲ ਮੁਲਾਕਾਤ ਕਰਦੇ ਹਾਂ, ਤੇ ਉਹ ਰਾਤ ਵਿੱਚ ਖੁਦਾਵੰਦ ਦਾ ਫਰਿਸ਼ਤਾ ਸਾਨੂੰ ਬਰਕਤ ਦੇ ਕੇ ਜਾਂਦਾ ਆ। ਬੋਲੇ ਹਾਲੇਲੂਇਆ। ਖੁਦਾ ਦੇ ਕਲਾਮ 'ਚ ਲਿਖਿਆ, ਰਾਤ ਦੇ ਵੇਲੇ ਜਦੋਂ ਯਕੂਬ ਨੇ ਦੁਆ ਕੀਤੀ ਰਾਤ ਵੇਲੇ, ਤੇ ਬਾਈਬਲ ਦੇ ਵਿੱਚ ਲਿਖਿਆ ਰਾਤ ਵੇਲੇ ਜਦੋਂ ਦੁਆ ਕੀਤੀ ਤੇ ਖੁਦਾ ਦੇ ਫਰਿਸ਼ਤੇ ਨੇ ਉਹਦਾ ਨਾਮ ਇਸਰਾਏਲ ਰੱਖਿਆ। ਯਕੂਬ ਤੋਂ ਨਾਂ ਹੀ ਬਦਲਤਾ, ਨਾਂ ਬਦਲਿਆ ਜਾਂਦਾ ਹੈ ਔਰ ਥੱਲੇ ਤੋਂ ਉੱਪਰ ਨਾਂ ਆ ਜਾਂਦਾ, ਬਹੁਤ ਤਗੜਾ ਨਾਮ ਹੋ ਜਾਂਦਾ ਹੈ। ਕਾਹਦੇ ਨਾਲ? ਜਦੋਂ ਅਸੀਂ ਪ੍ਰਾਰਥਨਾ ਦੀ ਇੱਕ ਪ੍ਰਾਰਥਨਾ ਦੀ ਲੜਾਈ ਲੜਦੇ ਹਾਂ। ਪ੍ਰਾਰਥਨਾ ਕਰਨੀ ਵੀ ਬਹੁਤ ਜ਼ਰੂਰੀ ਹੈ। ਬੋਲੇ ਹਾਲੇਲੂਇਆ। ਪ੍ਰਾਰਥਨਾ ਕਰਨੀ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਨਾਮ ਬਦਲ ਜਾਂਦਾ ਆ, ਨਾਮ ਆਸੀਸ ਵਾਲਾ ਬਣ ਜਾਂਦਾ। ਜਦੋਂ ਰਾਤ ਪ੍ਰਾਰਥਨਾ ਸਿਲਾਸ ਤੇ ਪਿਲਾਸ ਨੇ ਕੀਤੀ, ਦੋਨਾਂ ਜਣਿਆਂ ਜੇਲ੍ਹ ਦੇ ਵਿੱਚ ਬੰਦ ਆ, ਮੁਸ਼ਕਲ ਦੇ ਵਿੱਚ ਹੀ ਬੜੇ ਕੈਦੀ ਆਜ਼ਾਦ ਹੋ ਗਏ। ਤੁਹਾਡੀ ਪ੍ਰਾਰਥਨਾ ਨਾਲ ਤੁਹਾਡੇ ਘਰ ਦੇ ਜੀ, ਤੁਹਾਡੇ ਪਰਿਵਾਰ ਦੇ ਜੀ, ਤੁਸੀਂ ਵੀ ਆਜ਼ਾਦ ਹੋਵੋਗੇ ਤੇ ਖੁਦਾਵੰਦ ਦਾ ਕੰਮ ਤੁਹਾਡੀ ਜ਼ਿੰਦਗੀ ਵਿੱਚ ਹੋਏਗਾ। ਜੇ ਪ੍ਰਾਰਥਨਾ ਨਹੀਂ ਹੋਏਗੀ ਤੇ ਕੰਮ ਕਿੱਦਾਂ ਹੋਣੇਗਾ? ਤੁਹਾਡੀ ਜ਼ਿੰਦਗੀ ਕਿਸ ਤਰ੍ਹਾਂ ਨਰੋਈ ਹੋਵੇਗੀ? ਤੁਸੀਂ ਤੁਸੀਂ ਕਿਸ ਤਰ੍ਹਾਂ ਆਜ਼ਾਦ ਹੋਵੋਗੇ? ਆਜ਼ਾਦ ਹੋਣਾ ਰਾਤ ਦੀ ਪ੍ਰਾਰਥਨਾ। ਬੋਲੋ, ਕਿਹੜੀ ਪ੍ਰਾਰਥਨਾ? ਰਾਤ ਦੀ ਪ੍ਰਾਰਥਨਾ। ਜਦੋਂ ਉੱਠਦੇ ਜੋ ਉਦੋਂ ਪ੍ਰਾਰਥਨਾ ਕਰੋ। ਰਾਤ ਦੀ ਪ੍ਰਾਰਥਨਾ ਬਹੁਤ ਜ਼ਰੂਰੀ ਹੈ। ਜੇ ਪ੍ਰਾਰਥਨਾ ਨਹੀਂ ਆਪਾਂ ਕਰਦੇ, ਪ੍ਰਾਰਥਨਾ ਦੇ ਵਿੱਚ ਨਹੀਂ ਬਹਿੰਦੇ, ਤੇ ਇਹ ਸਾਡੀ ਜ਼ਿੰਦਗੀ ਵਿੱਚ ਬੜੇ ਸ਼ੈਤਾਨ ਸਾਨੂੰ ਜਕੜ ਕੇ ਰੱਖ ਲੈਂਦਾ। ਬੋਲੋ, ਸ਼ੈਤਾਨ ਵੈਰੀ ਕੀ ਕਰਦਾ? ਸਾਨੂੰ ਜਕੜ ਲੈਂਦਾ ਹੈ ਔਰ ਸਾਨੂੰ ਆਪਣੇ ਆਪ ਜੋਗੇ ਨਹੀਂ ਰਹਿਣ ਦੇਗਾ, ਬਿਮਾਰੀਆਂ ਦੇ ਵਿੱਚ ਲੈ ਕੇ ਜਾਏਗਾ। ਜੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਆਜ਼ਾਦ ਹੋਈਏ, ਸਵੇਰੇ ਵੀ ਦੁਆ ਕਰੋ, ਸ਼ਾਮ ਨੂੰ ਵੀ ਦੁਆ ਕਰੋ। ਆਈਏ ਅੱਖਾਂ ਬੰਦ ਕਰੀਏ।